ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇਓ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਕੱਤੇ ਦੀ ਪੁੰਨਿਆਂ ਨੂੰ ਇਸ ਸਾਲ 14 ਨਵੰਬਰ ਨੂੰ ਆ ਰਿਹਾ 2016 ਦੇ ਵਿੱਚ ਸੋ ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਸੱਚਖੰਡ ਤੋਂ ਲਿਆਂਦਾ ਸੀਗਾ ਤੇ ਉਸੇ ਦੇ ਸੰਬੰਧ ਦੇ ਵਿੱਚ ਇਹ ਵੀਡੀਓ ਬਣਾਈ ਜਾ ਰਹੀ ਹੈ ਤੇ ਹਰ ਕਿਸੇ ਸਿੱਖ ਦੇ ਨਾਲ ਜਰੂਰ ਸ਼ੇਅਰ ਕੀਤੀ ਜਾਵੇ ਜੋ ਕਿ ਹਰ ਕਿਸੇ ਸਿੱਖ ਨੂੰ ਪਤਾ ਲੱਗ ਸਕੇ ਕਿ ਮੂਲ ਮੰਤਰ ਕਿੱਥੋਂ ਤੱਕ ਹੈ ਸੋ ਆਓ ਸਭ ਤੋਂ ਪਹਿਲਾਂ ਆਪ ਜੀ ਨੂੰ ਦਰਸ਼ਨ ਕਰਵਾਈਏ ਦਰਬਾਰ ਸਾਹਿਬ ਜਦੋਂ ਆਪਾਂ ਦਰਸ਼ਣੀ ਦਿਓੜੀ ਦੇ ਅੰਦਰ ਵੜਦੇ ਆ ਉੱਥੇ ਵੀ ਮੂਲ ਮੰਤਰ ਲਿਖਿਆ ਹੋਇਆ ਆਪ ਜੀ ਆ ਦਰਸ਼ਨ ਕਰ ਰਹੇ ਹੋ ਨਾਨਕ ਹੋਸੀ ਭੀ ਸੱਚ ਤੱਕ ਤੇ ਮੂਲ ਮੰਤਰ ਦੇ ਥੱਲੇ ਆਪ ਜੀ ਦਰਸ਼ਨ ਕਰ ਰਹੇ ਹੋ ਕਿ ਬਾਵਨ ਅਖਰੀ ਦਾ 51ਵਾਂ ਸ਼ਲੋਕ ਲਿਖਿਆ ਹੋਇਆ ਗੁਰੂ ਅਰਜਨ ਦੇਵ ਜੀ ਦੀ ਇਹ ਬਾਣੀ ਹੈ ਹਰ ਹਰ ਮੁਖ ਤੇ ਬੋਲਣਾ ਮਨ ਬੁੱਠਾ ਸੁਖ ਹੋਏ ਨਾਨਕ ਸਾਹਿਬ ਮੈਂ 라ਵ ਰਹਾ ਤਾਂ ਤਨੰਤਰ ਸੋਏ ਪਾਵ ਪਰਮੇਸ਼ਰ ਦਾ ਨਾਮ ਮੂੰਹ ਉਚਾਰਿਆ ਸੁਖਾਂ ਦੀ ਪ੍ਰਾਪਤੀ ਹੁੰਦੀ ਹੈ ਇਸ ਮੂਲ ਮੰਤਰ ਨੂੰ Jap ਤੇ ਪਰਮੇਸ਼ਰ ਸਾਰਿਆਂ ਦੇ ਵਿੱਚ ਹੈ ਤੇ ਥੱਲੇ ਉਸਦੇ 52ਵਾਂ ਸ਼ਲੋਕ ਲਿਖਿਆ ਹੋਇਆ ਲੇਖਕ ਕਥੈ ਨਾ ਛੁਟਿਆ ਖਿੰਖਿਨ ਭੂਲਨਹਾਰ ਬਖਸ਼ਨਹਾਰ ਬਖਸ਼ ਲੈ ਨਾਨਕ ਪਾਰ ਉਤਾਰ ਭਾਵ ਕਿ ਮਹਾਰਾ ਸੱਚੇ ਪਾਤਸ਼ਾਹ ਜੀ ਅਸੀਂ ਭੂਲਨਹਾਰ ਜੀਵ ਹਾਂ ਨਾਲ ਇਹ ਅਰਦਾਸ ਵੀ ਕਰ ਗੁਰੂ ਗ੍ਰੰਥ ਸਾਹਿਬ ਜੀ ਤੁਸੀਂ ਬਖਸ਼ਨਹਾਰ ਹੋ ਸਾਨੂੰ ਬਖਸ਼ ਲਓ ਤੇ ਅੱਗੇ ਆਪ ਜੀ ਦਰਸ਼ਨ ਕਰੋਗੇ ਜਦੋਂ ਦਰਬਾਰ ਸਾਹਿਬ ਜੀ ਦੇ ਅੰਦਰ ਜਾਣ ਲੱਗਿਏ ਸ੍ਰੀ ਹਰਮੰਦਰ ਸਾਹਿਬ ਜੀ ਦੇ ਤੇ ਉੱਤੇ ਵੀ ਅੰਦਰ ਵੜਨ ਤੋਂ ਪਹਿਲਾਂ ਦਰਵਾਜ਼ੇ ਦੇ ਉੱਤੇ ਮੂਲ ਮੰਤਰ ਪੂਰਾ ਨਾਨਕ ਹੋਸੀ ਭੀ ਸੱਚ ਤੱਕ ਲਿਖਿਆ ਹੋਇਆ ਆਪ ਜੀ ਦਰਸ਼ਨ ਕਰ ਰਹੇ ਹੋ ਤੇ ਇਸ ਦੇ ਅੱਗੇ ਨਾਨਕ ਹੋਸੀ ਭੀ ਸੱਚ ਤੋਂ ਬਾਅਦ ਲਿਖਿਆ ਹੋਇਆ ਕਿ ਗੁਰੂ ਮਹਾਰਾਜ ਜੀ ਨੇ ਕਿਰਪਾ ਕਰਕੇ ਮੈਂ ਸੰਖੇਪ ਦੇ ਵਿੱਚ ਦੱਸ ਰਿਹਾ ਕਿ ਮਹਾਰਾਜਾ ਰਣਜੀਤ ਸਿੰਘ ਪਾਸੋਂ ਸੇਵਾ ਕਰਵਾਈ ਆਪ ਜੀ ਪੜ੍ਹ ਸਕਦੇ ਹੋ ਅਗਲੇ ਬੰਨੇ ਜੋ ਲਿਖਿਆ ਹੋਇਆ ਤੇ ਉਸ ਤੋਂ ਬਾਅਦ ਜਦੋਂ ਆਪ ਜੀ ਮੱਥਾ ਟੇਕ ਕੇ ਖੱਬੇ ਹੱਥ ਵਾਲੀ ਡੋਰ ਤੋਂ ਬਾਹਰ ਨਿਕਲੋਗੇ ਤੇ ਫਿਰ ਖੱਬੇ ਹੱਥੀ ਮੁੜ ਜਾਓ ਤੇ ਇੱਧਰ ਆਪ ਜੀ ਦੇਖੋਗੇ ਇੱਧਰਲੇ ਪਾਸੇ ਉੱਪਰ ਜਾਣ ਵਾਸਤੇ ਵੀ ਪੌੜੀਆਂ ਹਨ ਸੋ ਇੱਧਰਲੇ ਉੱਪਰਲੇ ਪਾਸੇ ਵੀ ਮੂਲ ਮੰਤਰ ਨਾਨਕ ਹੋਸੀਪੀ ਸੱਚਤਕ ਲਿਖਿਆ ਹੋਇਆ ਤੇ ਗੁਰੂ ਸਾਹਿਬ ਜੀ ਦੀ ਥੱਲੇ ਫੋਟੋ ਵੀ ਬਣੀ ਹੋਈ ਕਾਫੀ ਉੱਚਾ ਹੋਣ ਕਰਕੇ ਜਿਆਦਾ ਸਾਫ਼ ਵੀਡੀਓ ਨਹੀਂ ਬਣ ਸਕੀ ਪਰ ਜਦੋਂ ਉੱਥੇ ਆਪ ਜੀ ਜਾਓ ਆਪ ਜੀ ਦਰਸ਼ਨ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਅਗਰ ਆਪ ਜੀ ਦਰਬਾਰ ਸਾਹਿਬ ਦੀ ਪਿਛਲੀ ਢੋਰ ਤੇ ਜਾਓ ਤਾਂ ਉੱਥੇ ਵੀ ਇਸ ਪਾਸਿਓਂ ਵੀ ਕਈ ਜਾਣੇ ਜਾ ਕੇ ਮੱਥਾ ਟੇਕਦੇ ਹਨ ਮਹਾਰਾਜ ਸਾਹਿਬ ਨੂੰ ਤੇ ਇੱਥੇ ਆਪ ਜੀ ਦੇਖੋਗੇ ਬਿਲਕੁਲ ਖੱਬੇ ਹੱਥ ਇਧਰਲੇ ਪਾਸੇ ਉੱਪਰ ਇੱਥੇ ਵੀ ਜਿਹੜਾ ਮੂਲ ਮੰਤਰ ਹੈ ਨਾਨਕ ਹੋਸੀ ਭੀ ਸੱਚ ਤੱਕ ਲਿਖਿਆ ਹੋਇਆ ਹੈ ਇੱਥੇ ਫੋਟੋ ਦੇ ਵਿੱਚ ਆਪ ਜੀ ਬਿਲਕੁਲ ਕਲੀਅਰ ਪੜ੍ਹ ਸਕਦੇ ਹੋ ਤੇ ਥੱਲੇ ਇਹ ਵੀ ਲਿਖਿਆ ਹੋਇਆ ਟਹਿਲ ਕਰਵਾਈ ਸੋ ਪੁਰਾਣੇ ਸਮੇਂ ਦੇ ਵਿੱਚ ਸੇਵਾ ਨੂੰ ਟਹਿਲ ਵੀ ਕਿਹਾ ਜਾਂਦਾ ਸੀ ਜਿਵੇਂ ਗੁਰਬਾਣੀ ਦੇ ਵਿੱਚ ਵੀ ਆਉਂਦਾ ਜਾ ਕੀ ਟਹਿਲ ਨਾ ਬਿਰਥੀ ਜਾਏ ਅੱਜ ਕੱਲ ਵੀ ਇਹ ਟਹਿਲ ਲਬਜ ਵਰਤਿਆ ਜਾਂਦਾ ਪਰ ਬਹੁਤ ਘੱਟ ਤੇ ਇਥੋਂ ਹੀ ਜੇ ਆਪ ਦੀ ਅੱਗੇ ਨੂੰ ਨਿਕਲ ਜਾਓ ਤੇ ਦੇਖੋਗੇ ਖੱਬੇ ਹੱਥ ਜਾ ਕਰਕੇ ਇੱਥੇ ਵੀ ਪੂਰਾ ਮੂਲ ਮੰਤਰ ਲਿਖਿਆ ਹੋਇਆ ਤੇ ਥੱਲੇ ਜੋ ਹੁਕਮਨਾਮਾ ਆਇਆ ਸੀਗਾ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਭ ਤੋਂ ਪਹਿਲਾ ਪ੍ਰਕਾਸ਼ ਕੀਤਾ ਗਿਆ ਉਵੀ ਲਿਖਿਆ ਹੋਇਆ ਹੈ ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ ਆਇਆ RAM ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ RAM ਤੇ ਥੱਲੇ ਜਿਨ੍ਹਾਂ ਨੇ ਪੱਤਰੇ ਦੀ ਸੇਵਾ ਕਰਵਾਈ ਉਹਨਾਂ ਦਾ ਨਾਮ ਲਿਖਿਆ ਹੋਇਆ ਤੇ ਫੇਰ ਅਗਰ ਆਪ ਜੀ ਜਿਹੜੀ ਸੱਜੇ ਹੱਥ ਡੋਰ ਹੈ ਉਧਰ ਵਾਲੇ ਪਾਸੇ ਹੋ ਕੇ ਅੰਦਰ ਜਾਓ ਜਿਹੜੀ ਰਾਗੀਆਂ ਦੇ ਬਿਲਕੁਲ ਸਾਹਮਣੇ ਜਿੱਥੇ ਕੀਰਤਨ ਕਰ ਰਹੇ ਹੁੰਦੇ ਇਸ ਪਾਸੇ ਬੀਬੀਆਂ ਬੈਠਦੀਆਂ ਹਨ ਇੱਧਰਲੇ ਪਾਸੇ ਅਗਰ ਅੰਦਰ ਜਾਓਗੇ ਤੇ ਖੱਬੇ ਹੱਥ ਨੂੰ ਹੋ ਜਾਓ ਤੇ ਇੱਥੇ ਵੀ ਆਪਜੀ ਖੱਬੇ ਹੱਥ ਵੇਖੋਗੇ ਕਿ ਮੂਲ ਮੰਤਰ ਜਿਹੜਾ ਪੂਰਾ ਆ ਨਾਨਕ ਹੋਸੀ ਭੀ ਸੱਚ ਤੱਕ ਇੱਥੇ ਵੀ ਲਿਖਿਆ ਹੋਇਆ ਹੈ ਸੋ ਇੱਥੇ ਫੋਟੋ ਦੇ ਵਿੱਚ ਆਪਜੀ ਕਲੀਅਰਲੀ ਪੜ ਸਕਦੇ ਹੋ ਤੇ ਇੱਕ ਚੀਜ਼ ਆਪਜੀ ਹੋਰ ਵੀ ਨੋਟ ਕਰੋਗੇ ਇੱਥੇ ਸੰਮਤ ਨਾਨਕਸ਼ਾਹੀ ਲਿਖਿਆ ਹੋਇਆ ਹੈ ਥੱਲੇ ਸੋ ਨਾਨਕਸ਼ਾਹੀ ਕੋਈ ਨਵਾਂ ਕੰਮ ਨਹੀਂ ਸੀ ਐਵੇਂ ਹੀ ਬਿਨਾਂ ਵਜ੍ਹਾ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਪਤਾ ਸੀਗਾ ਪਰ ਆਮ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਸੀ ਤੇ ਇਸ ਵਸ ਨਾਨਕਸ਼ਾਈ ਨੂੰ ਇੱਕ ਤਰੀਕੇ ਨਾਲ ਹਾਈਲਾਈਟ ਕਰਕੇ ਸਿੱਖਾਂ ਦੇ ਵਿੱਚ ਬਿਨਾਂ ਵਜ੍ਹਾ ਇੱਕ ਕਲੰਡਰ ਦਾ ਵਿਵਾਦ ਖੜਾ ਕੀਤਾ ਗਿਆ ਜਿਹੜੀਆਂ ਮੈਂ ਕਲੰਡਰ ਦੇ ਵਿੱਚ ਵੀਡੀਓ ਬਣਾਈਆਂ ਉਹਦੇ ਵਿੱਚ ਬਹੁਤ ਡਿਟੇਲ ਦੇ ਨਾਲ ਇਹ ਸਾਰਾ ਕੁਝ ਦੱਸਿਆ ਹੋਇਆ ਸੋ ਇਹ ਕੋਈ ਨਵਾਂ ਨਹੀਂ ਸੀ ਖਾਲਸੇ ਪੰਥ ਦੇ ਵਿੱਚ ਪਹਿਲਾਂ ਵੀ ਵਰਤਿਆ ਜਾਂਦਾ ਸੀਗਾ ਔਰ ਜਿਹੜੀਆਂ ਪ੍ਰਾਣੀਆਂ ਜੰਤਰੀਆਂ ਛਾਪਦੀਆਂ ਸੀ ਉਹਨਾਂ ਦੇ ਉੱਤੇ ਵੀ ਲਿਖਿਆ ਹੁੰਦਾ ਸੀਗਾ ਤੇ ਫੇਰ ਜਦੋਂ ਆਪ ਜੀ ਪੌੜੀਆਂ ਚੜ੍ਹ ਕੇ ਉੱਪਰ ਜਾਓ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਕਾਫੀ ਵੱਡਾ ਸਰੂਪ ਜੋ ਹੈ ਪ੍ਰਕਾਸ਼ ਹੈ ਇਹ ਆਪ ਜੀ ਦਰਸ਼ਨ ਕਰ ਰਹੇ ਹੋ ਗੁਰੂ ਮਹਾਰਾਜ ਸਾਹਿਬ ਜੀ ਦੇ ਸਰੂਪ ਦੇ ਸੋ ਇਹ ਜੋ ਸਰੂਪ ਉੱਪਰ ਪ੍ਰਕਾਸ਼ ਹੈ ਇਸ ਦੇ ਅਗਰ ਆਪ ਜੀ ਇਧਰਲੇ ਪਾਸੇ ਖੱਬੇ ਹੱਥ ਵੇਖੋ 5 ਪਿੱਲਰ ਹੈ ਇਸ ਦੇ ਉੱਤੇ ਵੀ ਸੰਪੂਰਨ ਮੂਲ ਮੰਤਰ ਨਾਨਕ ਹੋਸੀਪੀ ਸੱਚ ਤੱਕ ਲਿਖਿਆ ਹੋਇਆ ਹੈ ਇਹ ਆਪ ਜੀ ਦਰਸ਼ਨ ਕਰ ਰਹੇ ਹੋ ਇਸ ਫੋਟੋ ਦੇ ਵਿੱਚ ਆਪ ਜੀ ਬਿਲਕੁਲ ਕਲੀਅਰਲੀ ਪੜ ਸਕਦੇ ਹੋ ਕਿ ਪੂਰਾ ਮੂਲ ਮੰਤਰ ਨਾਨਕ ਹੋਸੀਪੀ ਸੱਚ ਤੱਕ ਲਿਖਿਆ ਹੋਇਆ ਹੈ ਤੇ ਅੱਗੇ ਆਪ ਜੀ ਨੂੰ ਇਹ ਜੋ ਖਾਲਸਾ ਰਾਜ ਦੇ ਸਿੱਕੇ ਹਨ ਜਿਸ ਦੇ ਇੱਕ ਪਾਸੇ ਗੁਰੂ ਨਾਨਕ ਦੇਵ ਜੀ ਦੀ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੀ ਫੋਟੋ ਹੈ ਤੇ ਇਸ ਦੇ ਦੂਜੇ ਪਾਸੇ ਵੀ ਨਾਨਕ ਹੋਸੀ ਭੀ ਸੱਚ ਤੱਕ ਪੂਰਾ ਮੂਲ ਮੰਤਰ ਲਿਖਿਆ ਹੋਇਆ ਹੈ ਆਪ ਜੀ ਦਰਸ਼ਨ ਕਰ ਰਹੇ ਹੋ ਸੋ ਅੱਗੇ ਆਪ ਜੀ ਇਹ ਜੋ ਗੁਰਗੋਬਿੰਦ ਸਿੰਘ ਜੀ ਦੀ ਫੋਟੋ ਵਾਲਾ ਸਿੱਕਾ ਖਾਲਸੇ ਰਾਜ ਦਾ ਜੋ ਸਿੱਕਾ ਹੈ ਵੇਖ ਰਹੇ ਹੋ ਇਸ ਦੇ ਵੀ ਦੂਜੇ ਪਾਸੇ ਨਾਨਕ ਹੋਸੀ ਭੀ ਸੱਚ ਤੱਕ ਪੂਰਾ ਮੂਲ ਮੰਤਰ ਲਿਖਿਆ ਹੋਇਆ ਤੇ ਫੋਟੋ ਪਹਿਲਾਂ ਮੈਂ ਫੇਸਬੁੱਕ ਤੇ ਵੀ ਸ਼ੇਅਰ ਕੀਤੀ ਸੀ ਤੇ ਇੱਕ ਨੇ ਸਵਾਲ ਕੀਤਾ ਸੀ ਜੀ ਆ ਸਿੱਖਮਿਊਜ਼ੀਅਮ.com ਕਿਉਂ ਲਿਖਿਆ ਹੋਇਆ ਸੋ ਜਦੋਂ ਕੋਈ ਫੋਟੋ ਆਪਣੀ ਦਿੰਦਾ ਜਿਵੇਂ ਫੋਟੋਗ੍ਰਾਫਰ ਵੀ ਆਪਣਾ ਨਾਮ ਲਿਖ ਦਿੰਦੇ ਆ ਸੋ ਇਦਾਂ ਸਿੱਖ ਮਿਊਜ਼ੀਅਮ ਵਾਲਿਆਂ ਨੇ ਆਪਣੀ ਵੈਬਸਾਈਟ ਦਾ ਜੋ ਐਡਰੈਸ ਹੈ ਉਹ ਇਸ ਤੇ ਫੋਟੋ ਦੇ ਉੱਤੇ ਦਿੱਤਾ ਹੋਇਆ ਪਰ ਸਿੱਕੇ ਦੇ ਉੱਤੇ ਇਦਾਂ ਦਾ ਕੁਝ ਨਹੀਂ ਲਿਖਿਆ ਹੋਇਆ ਤੇ ਆਓ ਹੁਣ ਆਪ ਜੀ ਨੂੰ ਸੰਤ ਗਿਆਨੀ ਜਰਨੈਲ ਸਿੰਘ ਜੀ ਦੀ ਆਵਾਜ਼ ਰਾਈ ਵੀ ਸੁਨਾਈਏ ਕਿ ਮੂਲ ਮੰਤਰ ਪੂਰਾ ਜਿਹੜਾ ਨਾਨਕ ਹੋਸੀ ਭੀ ਸੱਚ ਤੱਕ ਹੈ ਅੱਜ ਤੱਕ ਜੁਗਾਦ ਸੱਚ ਇਹਦੇ ਐੜੇ ਤੋਂ ਮਾਰ ਨੇ ਬਾਣੀ ਕੀ ਅਰਮ ਕੀਤੀ ਆ ਉਹ ਇਥੋਂ ਲੈਂਦੇ ਆ ਇਹਦੇ ਜੇ ਪਰ ਉਹਨਾਂ ਨੂੰ ਪੁੱਛ ਲਿਆ ਗਾ ਸਿੱਧ ਨਹੀਂ ਕਰ ਸਕਦੇ ਜੇ ਆਪ ਸੱਚ ਜੁਗਾਦ ਸੱਚ ਤੋਂ ਹੈ ਇੱਥੇ ਵੀ ਇੱਕ ਆਇਆ ਹੈ ਤੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਉੱਥੇ ਵੀ ਇੱਕ ਆਇਆ ਫਿਰ ਉਹ ਦੁਆ ਵੀ ਚਾਹੀਦਾ ਸੀ ਨਾਨਕ ਕਹੋਤੀ ਕਿ ਸੱਚ ਜਿਹੜਾ ਹੈ ਇਥੋਂ ਤੱਕ ਮੂਲ ਮੰਤਰ ਚਾਰ ਕੇ ਇੱਕ ਇੱਕ ਆਇਆ ਦੁਆ ਨਹੀਂ ਲਾਇਆ ਇੱਥੇ ਕੇਵਲ ਡੰਡੀਆਂ ਨੇ ਉਥੇ ਏਕਾਲਾ ਜੇ ਤੇ ਹੁਕਮ ਰਜਾਈ ਕਰਨਾ ਨਾਨਕ ਲਿਖਾ ਨਾਲ ਵੀ ਪਹਿਲੀ ਪੌੜੀ ਉੱਥੇ ਬਣਾ ਕੇ ਇਹ ਦੋ ਦਾਵਾ ਤੇ ਏਕੇ ਹੈ ਪਹਿਲਾ ਮੂਲ ਮੰਤਰ ਦਾ ਜਿਹੜਾ ਹੈ ਤੇ ਦੂਜਾ ਪਹਿਲੀ ਪੌੜੀ ਦਾ ਜਿਹੜਾ ਹੈ ਸੋ ਆਪ ਜੀ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਪਾਸੋਂ ਵੀ ਸਰਵਣ ਕਰ ਲਿਆ ਹੈ ਕਿ ਮੂਲ ਮੰਤਰ ਨਾਨਕ ਹੁਸੀ ਭੀ ਸੱਚ ਤੱਕ ਹੈ ਤੇ ਅਕਾਲ ਤਖ਼ਤ ਸਾਹਿਬ ਤੇ ਰੋਜ਼ ਸ਼ਾਮਾਂ ਨੂੰ ਰਹਿਰਾਸ ਤੋਂ ਬਾਅਦ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਹਨ ਇਹ ਜੋ ਛੋਟਾ ਚੱਕਰ ਆਪ ਜੀ ਦੇਖ ਰਹੇ ਹੋ ਬਾਬਾ ਦੀਪ ਸਿੰਘ ਜੀ ਦਾ ਹੈ ਇਸ ਦੇ ਇੱਕ ਪਾਸੇ ਦਸਾਂ ਪਾਤਸ਼ਾਹੀਆਂ ਦੇ ਨਾਮ ਤੇ ਦੂਜੇ ਪਾਸੇ ਪੂਰਾ ਮੂਲ ਮੰਤਰ ਲਿਖਿਆ ਹੋਇਆ ਹੈ ਤੇ ਆਪ ਜੀ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ ਇਹਨੇ ਚਾਰ ਚੱਕਰ ਵੀ ਬਾਬਾ ਜੀ ਦੇ ਦਮਾਲੇ ਵਿੱਚ ਸਜਾਉਣ ਲਾ ਰਹੇ ਹਨ ਇਹਨਾਂ ਵਿੱਚੋਂ ਸਭ ਤੋਂ ਵੱਡੇ ਚੱਕਰ ਦੇ ਦੋਹਾਂ ਪਾਸੇ ਸਤਗੁਰਾਂ ਦੀ ਅਕਾਲੀ ਬਾਣੀ ਲਿਖੀ ਹੋਈ ਹੈ ਇਸ ਛੋਟੇ ਚੱਕਰ ਦੇ ਇੱਕ ਪਾਸੇ ਮੂਲ ਮੰਤਰ ਦਾ ਪਾਠ ਤੇ ਦੂਜੇ ਪਾਸੇ ਦਸਾਂ ਹੀ ਪਾਤਸ਼ਾਹੀਆਂ ਦੇ ਨਾਮ ਲਿਖੇ ਹੋਏ ਹਨ ਇਹਨੋਂ ਤੋਂ ਇਹ ਸਿੱਧ ਹੁੰਦਾ ਹੈ ਕਿ ਪੁਰਾਤਨ ਗੁਰਸਿੱਖਾਂ ਦਾ ਗੁਰਬਾਣੀ ਅਤੇ ਸ਼ਾਸਤਰਾਂ ਦੇ ਨਾਲ ਬਿਆਨ ਪਿਆਰ ਹੁੰਦਾ ਸੀ ਸੋ ਗੁਰੂ ਪਿਆਰਿਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਕਿ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਜੋ ਗੁਰਨਾਦਕ ਦੇਵ ਜੀ ਨੇ ਮੂਲ ਮੰਤਰ ਸਾਨੂੰ ਦਿੱਤਾ ਹੈ ਉਹ ਨਾਨਕ ਹੋਸੀ ਭੀ ਸੱਚ ਤੱਕ ਹੈ ਤੇ ਇਸ ਨੂੰ ਜਾਪ ਕੇ ਲਾਹਾ ਪ੍ਰਾਪਤ ਕਰ ਸਕਣ ਤੇ ਜਿਹੜੇ ਪੰਥ ਦੇ ਵਿੱਚ ਬਿਨਾਂ ਵਜਾ ਵਿਵਾਦ ਪਾਉਂਦੇ ਆ ਜੀ ਗੁਰਪ੍ਰਸਾਦ ਤੱਕ ਹੈ ਜਾਂ ਇਦਾਂ ਜਾਂ ਉਦਾਂ ਉਹਨਾਂ ਤੋਂ ਸਾਵਧਾਨ ਹੋਵੋ ਉਹਨਾਂ ਤੋਂ ਬਚ ਕੇ ਰਹੋ ਤੇ ਵੈਸੇ ਵੀ ਸਿੰਪਲ ਜੀ ਗੱਲ ਹੈ ਮੂਲ ਦਾ ਅਰਥ ਹੁੰਦਾ ਮੋਢ ਜਿਵੇਂ ਹਰ ਕਿਸੇ ਰੋਖ ਦਾ ਮੋਢ ਇੱਕ ਹੁੰਦਾ ਇਦਾਂ ਹੀ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕੋ ਵਾਰ ਹੀ ਆਇਆ ਸੋ ਇਹ ਮੂਲ ਭਾਵ ਮੋਢ ਮੰਤਰ ਹੈ ਇਸੇ ਕਰਕੇ ਮੋਢ ਦਾ ਮਤਲਬ ਆਰੰਭ ਵੀ ਹੁੰਦਾ ਆਰੰਭ ਦੇ ਵਿੱਚ ਲਿਖਿਆ ਹੋਇਆ ਹੈ ਬੋਲਦਿਆਂ ਤੋਂ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ ਦੇਖਿਆ ਮਾ ਬਖਸ਼ਣੀ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੀ